3 ਟ੍ਰਿਲੀਅਨ ਇਕਨੋਮੀ ਤੋਂ 5 ਟ੍ਰਿਲੀਅਨ ਇਕਨੋਮੀ ਤੇ ਜਾਣ ਵਾਸਤੇ 11ਵੇਂ ਨੰਬਰ ਦੇ ਉੱਤੇ ਸਾਡੀ ਇਕਨੋਮੀ ਸੀ, ਜਿਹਨੂੰ ਅੱਜ ਅਸੀਂ ਕੋਸ਼ਿਸ਼ ਕਰਨੇ ਆ ਲਿਜਾ ਕੇ ਥਰਡ ਪਾਇਦਾਨ ਤੇ ਜਾ ਕੇ ਖੜਾ ਕਰੀਏ। ਉਹਦਾ ਮਕਸਦ ਹੈ ਵੀ ਪੰਜਾਬ ਜਾਂ ਉਸੇ ਦੇਸ਼ ਦਾ ਹਿੱਸਾ ਹੈ। ਦੇਸ਼ ਅਗਰ ਤਰੱਕੀ ਕਰੂਗਾ, ਦੇਸ਼ ਦੇ ਕੋਲ ਸਰਮਾਇਆ ਹੋਊਗਾ, ਤਾਂ ਹੀ ਲੋਕਾਂ ਨੂੰ ਉਹ ਸੁਵਿਧਾਵਾਂ ਮਿਲ ਸਕਣਗੀਆਂ। ਸਾਹਿਬ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਉਹਨੂੰ ਨੇਪਰੇ ਕਿਵੇਂ ਚਾੜੋਗੇ ਸਾਹਿਬ? Where are the resources? Where is the money, honey? ਬੜੀ ਅਮਰੀਕਨ ਫੇਮਸ ਕੋਟ ਹੈ, "Where is the money?" ਪੈਸੇ ਕਿੱਥੋਂ ਆਣਗੇ ਸਾਹਿਬ? ਜਾਂ ਤਾਂ ਤੁਸੀਂ ਸਾਰਾ ਕੁਝ ਫ੍ਰੀ ਵੰਡ ਦਿਓ। ਈਵਨ ਇਨ ਫੈਕਟ ਸਾਊਦੀ ਅਰੇਬੀਆ ਕੋਲ ਨਿਰਾ ਤੇਲ ਹੈ, ਠੁੱਡਾ ਮਾਰੋ ਹੇਠੋਂ ਤੇਲ ਨਿਕਲ ਆਉਂਦਾ ਹੈ। ਸਾਡੇ ਤਾਂ ਇੱਥੇ ਪਾਣੀ ਵੀ ਹੈ ਨਹੀਂ ਪੰਜਾਬ 'ਚ, ਤਾਂ ਕੀ ਕੱਢਾਂਗੇ? ਇਸ ਕਰਕੇ ਜਿਹੜੀ ਸੋਚ ਹੈ, ਆ ਜਿਹੜਾ ਮੈਨੀਫੈਸਟੋ ਹੈ ਨਾ ਸਾਹਿਬ, ਇਸ manifesto is a reflection of the 10 ਸਾਲ ਦੀ ਲੈਗੇਸੀ, 25 ਸਾਲ ਦਾ ਵਿਜ਼ਨ ਤੇ ਲੀਡਰਸ਼ਿਪ ਐਬਿਲਿਟੀ। ਨੇਤਰਤਵ ਵੀ ਚਾਹੀਦਾ ਸਾਹਿਬ। ਅਗਰ ਕੋਈ ਕਮਜ਼ੋਰ ਘੁੜਸਵਾਰ ਚੜ੍ਹ ਜੇ ਘੋੜੇ ਦੇ ਉੱਤੇ, ਸੰਭਾਲਿਆ ਨਹੀਂ ਜਾਂਦਾ, ਘੋੜਾ ਨਹੀਂ ਸੰਭਾਲਿਆ ਜਾਂਦਾ। ਤਾਂ ਮੁਲਕ ਹੈ 140 ਕਰੋੜ ਦਾ, ਐਡਮਿਨਿਸਟ੍ਰੇਸ਼ਨ ਸੰਭਾਲੀ ਨਹੀਂ ਜਾਂਦੀ, ਇਕਨੋਮੀ ਸੰਭਾਲੀ ਨਹੀਂ ਜਾਂਦੀ। You need a leadership ਤੇ ਲੈਗੇਸੀ ਹੈ। 10 ਸਾਲ ਕੰਮ ਕਰਕੇ ਦਿਖਾਇਆ। ਲੋਕ ਕਹਿੰਦੇ ਆ ਜੀ ਕਿਸ ਤਰ੍ਹਾਂ ਹੋ ਜੂਗੀ ਗਰੰਟੀ ਪੂਰੀ? Because ਕੰਮ ਕਰਕੇ ਦਿਖਾਇਆ, there is a legacy. ਅੱਜ ਸੜਕਾਂ ਦਾ ਜਾਲ ਵਿਛਿਆ ਪਿਆ ਹੈ, ਚਾਹੇ ਕ੍ਰੈਡਿਟ ਕੋਈ ਲੈਂਦਾ ਸੀ। ਸਾਡੇ ਜਿਹੜੇ ਪੁਰਾਣੇ ਭਾਈਵਾਲ ਸੀ, ਉਹ ਕਹਿੰਦੇ ਸੀ ਵੀ ਅਸੀਂ ਬੰਬ ਪ੍ਰੂਫ ਸੜਕਾਂ ਬਣਾਤੀਆਂ। ਸਭ ਸੜਕਾਂ ਬਣਾਈਆਂ ਕਿਹਨੇ ਸੀਗੀਆਂ, ਉਹ ਤਾਂ ਪੁੱਛ ਲਓ ਕਿਸੇ ਨੂੰ। ਸੜਕਾਂ ਦਾ ਜਾਲ ਅੱਜ ਕਈ ਵਾਰੀ ਆਪ ਰੁਲ ਜਾਈਦਾ, ਜੋਸ਼ੀ ਜੀ, ਜਦੋਂ ਜਾਈਦਾ ਹੈ ਨਾ ਵੀ ਆਹ ਕਿਹੜਾ ਇੰਟਰਚੇਂਜ ਵਰਡ ਹੀ ਨਹੀਂ ਸੀ ਸੁਣਿਆ ਸੀ ਅੱਜ ਤਾਈਂ, ਤਾਂ ਚੌਂਕ ਸੁਣਦੇ ਸੀ, ਅੱਜ ਇੰਟਰਚੇਂਜ ਹੈ ਜੀ। ਇੰਟਰਚੇਂਜ ਹੀ ਫਲਾਣੇ ਹਾਈਵੇ ਤੋਂ ਦੂਜੇ ਹਾਈਵੇ ਤੇ ਜਾਣ ਦੇ ਵਾਸਤੇ ਆ, ਪੂਰਾ ਬਲੇਮਾਂ ਦੇ ਕੇ ਇਧਰੋਂ ਦੀ ਉੱਤੇ ਫਲਾਈਓਵਰ ਤੋਂ ਚੜ੍ਹ ਕੇ ਤੁਸੀਂ ਉਸ 'ਚ ਜਾ ਵੜੋਗੇ ਸਭ। ਆ ਜਿਹੜੇ ਰੇਲਵੇ ਲਾਈਨਸ ਵਿਛ ਰਹੀਆਂ, ਬੁਲਟ ਟ੍ਰੇਨ ਦੀ ਗੱਲ ਹੋ ਰਹੀ ਹੈ, ਇਹ ਕੋਈ ਮੇਰੇ ਵਰਗੇ, ਮੇਰੇ ਮਨ 'ਚ ਆਇਆ ਵੀ ਆਪਾਂ ਆਪਣਾ ਮੁਲਕ ਅਜੇ ਇੰਨਾ ਸਕਸ਼ਮ ਹੈ ਨਹੀਂ ਵੀ ਆਪਾਂ ਬੁਲਟ ਟ੍ਰੇਨ ਕਿਉਂ ਬਣਾ ਰਹੇ ਹਾਂ, ਕਿਉਂ ਆ 1 ਲੱਖ ਕਰੋੜ ਦਾ ਖਰਚਾ ਬੁਲਟ ਟ੍ਰੇਨ 'ਚ ਹੋ ਰਿਹਾ? ਬੁਲਟ ਟ੍ਰੇਨ ਦਾ ਮਤਲਬ ਹੈ ਸਾਹਿਬ, ਫॉर ਅੱਜ ਦੇ ਦਿਨ ਜਿਸ ਕਿਸਮ ਦੀ ਆਪਾਂ ਜਾ ਰਹੇ ਹਾਂ, ਆਪਾਂ ਜੱਫਾ ਪਾ ਲਿਆ ਅਮਰੀਕਾ ਨੂੰ, ਜੱਫਾ ਪਾ ਲਿਆ ਚੀਨ ਨੂੰ, ਉਹਨਾਂ ਨਾਲ ਜੇ ਕੰਪੇਅਰ ਆਪਾਂ ਕਰਾਂਗੇ ਤਾਂ we have to provide those facilities to enable our entrepreneurs. ਉਹ ਜਿਹੜਾ ਏਰੀਆ ਹੈ ਸਾਹਿਬ, ਬੰਬੇ, ਅਹਿਮਦਾਬਾਦ, this is our main hub, industrial corridor ਹੈ। ਇਧਰਲੇ ਪਾਸੇ ਸਾਊਥ 'ਚ ਜਾਓ, ਉਹਨਾਂ ਦੇ ਕੋਰੀਡੋਰ ਹਸਤਾ ਜਿਹੜੇ ਅੱਜ ਤਾਈਂ ਤਾਂ ਫਰੇਟ ਕੋਰੀਡੋਰ ਹੀ ਮੰਗੀ ਜਾਂਦੇ ਵੀ ਸਾਡਾ ਫਰੇਟ ਕੋਰੀਡੋਰ ਬਣਾ ਦਿਓ ਤਾਂ ਕਿ ਸਾਡੇ ਪੰਜਾਬ, ਲੁਧਿਆਣਾ, ਫਗਵਾੜਾ, ਜਲੰਧਰ ਸਾਰੇ ਇੰਡਸਟਰੀਅਲ ਉਹਦੇ 'ਚ ਸਾਨੂੰ ਫਾਇਦਾ ਮਿਲੇ, but they have far more advanced. ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰਕੇ ਮੋਦੀ ਸਾਹਿਬ ਨੇ ਆ ਜਿਹੜੀਆਂ ਗੱਲਾਂ ਕਹੀਆਂ ਵੀ ਅਸੀਂ ਲੋਕਾਂ ਨੂੰ ਰੁਜ਼ਗਾਰ ਮੰਗਣ ਵਾਸਤੇ ਨਹੀਂ, ਰੁਜ਼ਗਾਰ ਦੇਣ ਵਾਲੇ, we will make them Service employment provider Sahib, they will be employers rather than employees themselves. ਉਹਦਾ ਜਿਹੜਾ ਇੱਥੇ ਸਭ ਤੋਂ ਮੇਨ ਮੈਂ ਸਮਝਦਾ ਦੇਖਣਾ ਪਊਗਾ ਸਾਰਿਆਂ ਨੂੰ, ਆ ਜਿਹੜੀ ਫਿਗਰਸ ਹੈ, ਐਡੇ ਵੱਡੇ ਮੈਨੀਫੈਸਟੋ ਦੇ ਅੰਦਰ ਇੱਕ ਛੋਟੀ ਜਿਹੀ ਲਾਈਨ ਹੈ, ਪ੍ਰਧਾਨ ਮੰਤਰੀ ਮੁਦਰਾ ਯੋਜਨਾ। ਉਹਨਾਂ ਨੇ ਕਿਹਾ ਜਿਹਦੇ ਤਹਿਤ ਬਿਨਾਂ ਗਾਰੰਟੀ ਦੇ ਐਂਟਰਪ੍ਰੈਨਿਓਰਸ, ਜਿਹੜੇ ਲੋਕ ਆਪਣਾ ਕੰਮ ਕਰਨਾ ਚਾਹੁੰਦੇ ਆ, ਪੜ੍ਹੇ ਲਿਖੇ ਨੌਜਵਾਨ ਜਿਹੜੇ ਕਹਿੰਦੇ ਆ ਵੀ ਇਹਨਾਂ ਨੂੰ ਨੌਕਰੀ ਦਵਾਓ ਜੀ, ਕਿਤੇ ਕਿਤੇ ਨਾ ਕਿਤੇ, ਜਿਵੇਂ ਆਪਣੇ ਪੰਜਾਬੀ ਚ ਉਹਨੂੰ ਕਿਤੇ ਅੜਾ ਦਿਓ ਜੀ, ਕਿਤੇ ਫਿੱਟ ਕਰ ਦਿਓ ਜੀ, ਉਹਨਾਂ ਲੋਕਾਂ ਵਾਸਤੇ ਮੁਦਰਾ ਯੋਜਨਾ। ਵੀ ਘਰੇ ਬਹੁਤ ਸਾਰੇ ਲੋਕਾਂ ਦਾ, ਇਵਨ ਕਿਸਾਨਾਂ ਦਾ ਵੀ ਆ ਰਹਿੰਦਾ ਸੀਗਾ ਵੀ ਸਾਡੀ ਜ਼ਮੀਨ ਤਾਂ ਸਾਡੇ ਨਾਂ ਹੈ ਨਹੀਂ ਜੀ, ਬੋਲਦੀ ਨਹੀਂ, ਗਾਰੰਟੀ ਬਣਦੀ ਨਹੀਂ, ਆਪਦਾ ਮਕਾਨ ਵੀ ਨਹੀਂ ਬਣਾ ਸਕਦੇ ਜਾਂ ਕੋਈ ਕੰਮ ਨਹੀਂ ਕਰ ਸਕਦੇ, ਕਿਉਂਕਿ ਇਹਦੇ ਅਗੇਂਸਟ ਅਸੀਂ ਇਹਨੂੰ ਮੌਰਟਗੇਜ ਨਹੀਂ ਕਰ ਸਕਦੇ, ਲੀਨ ਇਹਦੇ ਤੇ ਨਹੀਂ ਪੈ ਸਕਦਾ, ਸਾਡੇ ਨਾਮ ਹੈ ਨਹੀਂ। ਸੋਚ ਦਾ ਫਰਕ ਹੈ। ਇਹਨਾਂ ਨੇ ਕਿਹਾ ਮੁਦਰਾ ਯੋਜਨਾ ਦਾ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਹੈ ਵੀ ਇਹਦੇ ਵਾਸਤੇ ਤੁਹਾਨੂੰ ਕਿਸੇ ਕਿਸਮ ਦੀ ਗਾਰੰਟੀ ਨਹੀਂ, ਤੁਹਾਡੀ ਗਾਰੰਟੀ ਪ੍ਰਧਾਨ ਮੰਤਰੀ ਮੋਦੀ ਦੇ ਰਹੇ ਹੈ ਵੀ ਆਹ ਜਿਹੜੇ ਸਾਡੇ ਨੌਜਵਾਨ ਹੈਗੇ ਆ, ਕੰਮ ਕਰਨ ਵਾਲੇ ਹੈ, ਇਹ they are capable to make their own living, ਲੋਕਾਂ ਨੂੰ ਰੁਜ਼ਗਾਰ ਦੇਣਗੇ। ਮੈਂ ਥੋੜ੍ਹੇ ਜਿਹੇ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵੀ ਕਹਿਣ ਨੂੰ ਬੜਾ ਛੋਟਾ ਲੱਗਦਾ, 10 ਲੱਖ ਰੁਪਏ ਦੇ ਦਿੰਦੇ, ਕੀ ਫਰਕ ਕੀ ਉਹਦਾ ਹੋ ਜਾਊਗਾ। ਆ ਜਿਹੜੀ ਪਹਿਲਾਂ ਫਿਗਰ ਤੁਹਾਨੂੰ ਦਿੱਤੀ ਸੀ ਉਹ 1 ਸਾਲ ਦੀ ਸੀ ਸਾਹਿਬ, ਜਿਹੜੀ 8000 ਕਰੋੜ ਦੀ, ਉਹ ਰੀਸੈਂਟ 1 ਸਾਲ ਦੀ ਸੀਗੀ। ਆ ਜਦੋਂ ਦੀ ਆ ਯੋਜਨਾ ਚਾਲੂ ਹੋਈ ਹੈ 17-18 ਤੋਂ ਲੈ ਕੇ ਹੁਣ ਤਾਈਂ 23 ਤਾਈਂ, ਇੱਕ ਮਿੰਟ ਕੱਲੇ ਪੰਜਾਬ ਦੇ ਅੰਦਰ ਮੈਂ ਤੁਹਾਨੂੰ ਅੰਕੜੇ ਪੜ੍ਹ ਕੇ ਸੁਣਾ ਦਿਆਂ ਕਿੰਨੇ ਲੋਕਾਂ ਨੇ ਇਹਦਾ ਬੈਨੀਫਿਟ ਮਿਲਿਆ। 23 ਲੱਖ ਪੰਜਾਬ ਦੇ ਲੋਕਾਂ ਨੂੰ, 23,01,313 ਲੋਕਾਂ ਨੂੰ ਇਹਦਾ ਬੈਨੀਫਿਟ ਮਿਲਿਆ ਹੈ। ਸੌਰੀ, 15 ਤੋਂ 23, ਇੱਕ ਮਿੰਟ, ਨਹੀਂ ਸੌਰੀ, ਆ ਮੈਂ ਤੁਹਾਨੂੰ ਫੇਰ ਇੱਕ ਸਾਲ ਦਾ ਪੜ੍ਹ ਕੇ ਦੇ ਗਿਆ। ਆਹ ਟੋਟਲ ਹੈ 74,70,236 ਲੋਕਾਂ ਨੇ ਹੁਣ ਤਾਈਂ ਬੈਨੀਫਿਟ ਲਿਆ ਪਿਛਲੇ ਆ 7-8 ਸਾਲਾਂ ਦੇ ਅੰਦਰ, ਤੇ ਟੋਟਲ ਅਮਾਉਂਟ ਹੈ 51,548 ਕਰੋੜ ਰੁਪਏ। 51,548 ਕਰੋੜ ਰੁਪਏ ਲੋਕਾਂ ਨੇ ਲੋਨ ਲਿਆ। ਅਪ ਟੂ 10 ਲੱਖ ਰੁਪਏ ਦਾ ਜਿਹੜਾ ਲੋਨ ਹੈ ਉਹ ਲੋਕਾਂ ਨੇ ਅਵੇਲ ਕੀਤਾ। ਬੈਂਕ 'ਚ ਜਾਓ ਬਿਨਾਂ ਕਿਸੇ ਗਾਰੰਟੀ ਦੇ। ਇਨਫੈਕਟ ਸਾਡੇ ਕੋਲ ਤਾਂ ਕਈ ਅਜੇ ਉਦਾਹਰਨ ਵੀ ਹੈ ਜਿਨ੍ਹਾਂ ਨੇ ਪਹਿਲਾਂ ਗਾਰੰਟੀਆਂ ਦੇ ਕੇ ਮਾੜਾ ਮੋਟਾ ਲੋਨ ਚੱਕਿਆ ਸੀ, ਜਦੋਂ ਦੇ ਮੁਦਰਾ ਦੇ ਆਈ ਹੈ ਸਕੀਮ, ਉਹਨਾਂ ਨੇ ਜਾ ਕੇ ਆਪਣਾ ਕਾਗਜ਼ ਜਿਹੜੇ ਆਪਣੇ ਮਕਾਨ ਦੇ ਵਾਪਸ ਵਿਡਰਾਅ ਕਰ ਲਏ। ਉਹਨਾਂ ਨੂੰ ਇਸ ਗੱਲ ਦਾ ਬੈਨੀਫਿਟ ਆ ਜਿਹੜਾ ਉਹਨਾਂ ਲੋਕਾਂ ਨੂੰ ਮਿਲਿਆ। This is ਰੀਅਲ ਮਾਇਨਿਆਂ ਦੇ ਅੰਦਰ ਲੋਕਾਂ ਨੂੰ ਰੁਜ਼ਗਾਰ ਦੇਣ ਵਾਲਾ ਬਣਾਉਣ ਦੇ ਜਿਹੜਾ ਪ੍ਰਯਾਸ ਕੀਤਾ ਗਿਆ ਹੈ, ਸਸਟੇਨਡ ਐਫਰਟ, ਇੱਕ ਸਾਲ ਦਾ ਨਹੀਂ ਆ। ਜਿਹੜੇ ਪਹਿਲਾਂ ਮੈਂ ਆਂਕੜੇ ਪੜ੍ਹ ਰਿਹਾ ਸੀ, ਇਸ ਸਾਲ ਦੇ ਪੜ੍ਹਿਆ ਸੀ, ਜਿਹੜੇ 4115 ਕਰੋੜ ਰੁਪਏ ਉਹ ਇੱਕ ਸਾਲ ਦੇ ਹੈ, ਪਰ ਕੁੱਲ ਮਿਲਾ ਕੇ ਹੁਣ ਤਾਈਂ 51,548 ਕਰੋੜ ਰੁਪਏ ਡਿਸਬਰਸ ਹੋਏ ਹੈ ਮੁਦਰਾ ਸਕੀਮ ਦੇ ਤਹਿਤ। ਤੇ ਮੈਂ ਸਮਝਦਾ ਆ ਆਪਣੇ ਆਪ 'ਚ ਇੱਕ ਸੋਚ ਦਾ ਪ੍ਰਗਟਾਵਾ ਹੈ।